ਹੁਣ ਤਾਂ ਜੇ ਕਿਸੇ ਨੇ ਕਿਸੇ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰਨੀ ਹੋਵੇ, ਛਾਲ ਮਾਰਨ ਦੀ ਲੋੜ ਨਹੀਂ ਪੰਜਾਬ 'ਚ। ਅੱਧਾ ਘੰਟਾ ਉਹਦੇ ਕਿਨਾਰੇ ਬਹਿ ਜਾਓ, ਉਹ 'ਚੋਂ ਐਸੀਆਂ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ, ਆਪੀ ਆਪੀ ਕੰਮ ਹੋ ਜੂ ਤੁਹਾਡਾ। ਆਹ ਹਾਲਾਤ ਬਣਾਤੇ। ਗੱਲ ਕਰਦੇ ਹੋ, ਮੇਰੇ ਕੋਲੇ ਸੰਗਰੂਰ ਕੇਸ ਆਇਆ ਖੰਨੇ ਤੋਂ, ਕਹਿੰਦੇ ਜੀ ਦੋ ਸਾਲ ਦਾ ਬੱਚਾ ਸਮੈਕੀਆ। ਮੇਰਾ ਮੱਥਾ ਠਣਕਿਆ, ਮੈਂ ਹੈਰਾਨ, ਦੋ ਸਾਲ ਦਾ ਬੱਚਾ ਕਿਵੇਂ ਸਮੈਕੀਆ ਹੋ ਸਕਦਾ ਵੀ? ਕਹਿੰਦੇ ਵੀ ਮਾਂ ਦਾ ਦੁੱਧ ਪੀਂਦਾ ਸੌਂ ਜਾਂਦਾ, ਸੁੱਤਾ ਰਹਿੰਦਾ ਦਸ ਘੰਟੇ ਬਾਰਾਂ ਘੰਟੇ, ਉੱਠਦਾ ਫਿਰ ਲੱਤਾਂ ਮਾਰਦਾ, ਫਿਰ ਮਾਂ ਦਾ ਦੁੱਧ ਪੀਂਦਾ ਸੌਂ ਜਾਂਦਾ, ਫਿਰ ਸੁੱਤਾ ਰਹਿੰਦਾ। ਜਦੋਂ ਡਾਕਟਰਾਂ ਕੋਲੇ ਗਏ, ਡਾਕਟਰਾਂ ਨੇ ਬਲੱਡ ਚੈੱਕ ਕੀਤਾ ਉਹਦਾ ਬੱਚੇ ਦਾ, ਤਾਂ ਬਲੱਡ ਦੇ ਵਿੱਚ ਸਮੈਕ ਸੀ। ਕਾਰਨ ਮੈਂ ਡਾਕਟਰਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਅਸਲ 'ਚ ਇਹਦੀ ਮਾਂ ਸਮੈਕ ਪੀਂਦੀ ਸੀ, ਦੁੱਧ ਦੇ ਵਿੱਚੋਂ ਬੱਚੇ ਨੂੰ ਨਸ਼ਾ ਮਿਲਦਾ ਸੀ। ਸਭ ਤੋਂ ਪਵਿੱਤਰ ਚੀਜ਼ ਮੰਨੀ ਗਈ ਯਾਰ ਧਰਤੀ ਤੇ ਮਾਂ ਦਾ ਦੁੱਧ, ਉਹ ਵੀ ਜ਼ਹਿਰੀਲਾ ਬਣਾਤਾ ਯਾਰ। ਫਿਰ ਵੀ ਬੰਦੇ ਖੁੱਲੇ ਫਿਰਦੇ ਨੇ ਯਾਰ, ਫਿਰ ਵੀ ਆਪਾਂ ਉਹਨਾਂ ਦੇ ਮਗਰ ਬੋਲੇ ਸੋ ਚੱਕ ਦਿਆਂਗੇ। ਕਮਾਲ ਹੈ ਯਾਰ, ਹੱਦ ਹੈ, ਮਤਲਬ ਸਾਡੀ ਨਸਲ ਕੁਸ਼ੀ ਕਰਤੀ ਉਹਨਾਂ ਨੇ ਯਾਰ। ਜੈਨੋਸਾਈਡ ਦੇ ਕੇਸ ਚੱਲਣੇ ਚਾਹੀਦੇ ਉਹਨਾਂ ਤੇ ਯਾਰ। ਤੇ ਫਿਰ ਵੀ ਉਹ ਹਜੇ ਫਿਰਦੇ ਨੇ, ਉਹ ਬੜੀਆਂ ਬੜੀਆਂ ਜੀਪਾਂ ਰਾਹੀਂ ਸਿਕਿਉਰਟੀਆਂ ਉਹਨਾਂ ਦੇ ਘਰਾਂ ਮੂਹਰੇ ਤੰਬੂ ਲਾ ਕੇ ਬੈਠੇ ਉਹਨਾਂ ਦੀ ਰਾਖੀ ਕਰਦੇ ਆ। ਕੌਣ ਬੰਦੇ ਨੇ ਉਹ?